ਅਹ ਕੀ ਨਾਂ ਤੁਹਾਡਾ ਭਾਜੀ?
ਮੇਰਾ ਨਾਮ ਸੰਜੀਵ ਅਰੋੜਾ, ਵਾਰਡ ਨੰਬਰ ਪਚਵੰਜਾ ਤੋਂ ਮੈਂ ਮੇਰੀ ਵਾਈਫ ਇਲੈਕਸ਼ਨ ਲੜੀ ਹੈ ਜੀ। ਮੈਂ ਇੱਥੋਂ ਦਾ ਪ੍ਰਭਾਰੀ ਹਾਂ ਭਾਜਪਾ ਦਾ।
ਜਿਹੜਾ ਅਜਨਾਲਾ ਦੇ ਚਾਲੀਆਂ ਪਿੰਡਾਂ 'ਚ ਹੋਰ ਵੀ ਬਾੜ ਆਈ ਹੈ ਰਮਦਾਸ ਬਾਰੇ, ਉਹਦੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਇਸ ਕੁਛ ਸੋਚੀ ਸਮਝੀ ਸਾਜ਼ਿਸ਼ ਸੀ ਜਾਂ ਵੈਸੇ ਹੀ?
ਨਹੀਂ, ਇਹ ਜਿਹੜੀ ਆਪਦਾ ਹੈਗੀ ਹੈ, ਕੁਦਰਤੀ ਆਪਦਾ ਹੈ ਜੀ। ਕਾਰਨ ਇਹਦੇ 'ਚ ਜੋ ਵੀ ਹੋਇਆ ਹੋਇਆ ਤਾਂ ਬਹੁਤ ਮਾੜਾ ਹੈ। ਜੇਕਰ ਪ੍ਰਸ਼ਾਸਨ ਇਹਨੂੰ ਪਹਿਲੇ ਥੋੜ੍ਹਾ ਜਿਹਾ ਵੇਖਦਾ ਤੇ ਹੋ ਸਕਦਾ ਹੈ ਕਿ ਵੀ ਇਹਨੂੰ ਰੋਕਿਆ ਜਾ ਸਕਦਾ ਸੀ ਜਾਂ ਨੁਕਸਾਨ ਘੱਟ ਹੋ ਸਕਦਾ ਸੀ, ਪਰ ਇਹ ਨੁਕਸਾਨ ਬਹੁਤ ਜ਼ਿਆਦਾ ਹੋਇਆ। ਇਹ ਜਾਨੀ ਨੁਕਸਾਨ ਘੱਟ ਹੈ, ਪਰ ਜਿਹੜਾ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਹੈ। ਇਹਦੇ ਬਾਰੇ ਪ੍ਰਸ਼ਾਸਨ ਨੂੰ ਵੱਡੇ ਤੋਂ ਵੱਡਾ ਕਦਮ ਚੁੱਕ ਕੇ ਸਭ ਤੋਂ ਪਹਿਲੇ ਜਿਹੜੀ ਉੱਥੋਂ ਦੀ ਜੋ ਵੀ ਪ੍ਰਸ਼ਾਸਨ ਨੂੰ ਉੱਥੇ ਸਮੱਗਰੀ ਚਾਹੀਦੀ ਹੈ, ਉਹ ਦੇਣੀ ਬਣਦੀ ਹੈ। ਘਰਾਂ ਚੋਂ ਰਿਲੀਫ ਕਰਕੇ ਬਾਹਰ ਕੱਢਣਾ ਚਾਹੀਦਾ ਹੈ ਜਿਹੜੇ ਲੋਕ ਫਸੇ ਹੋਏ ਨੇ। ਵੱਧ ਤੋਂ ਵੱਧ ਜੋ ਵੀ ਜਿੰਨੀਆਂ ਵੀ ਸੰਸਥਾਵਾਂ ਲੱਗੀਆਂ ਹੋਈਆਂ ਨਾਲ ਨਾਲ, ਉਹ ਵੀ ਆਪਣਾ ਕੰਮ ਕਰ ਰਹੀਆਂ। ਪ੍ਰਸ਼ਾਸਨ ਨੂੰ ਇਹਦੇ ਵਿੱਚ ਚਾਹੀਦਾ ਇਹ ਹੈ ਕਿ ਇਹ ਸਾਰਾ ਕੰਮ ਆਰਮੀ ਨੂੰ ਦੇ ਦੇਣਾ ਚਾਹੀਦਾ ਹੈ ਕਿ ਜਿਹੜਾ ਆਰਮੀ ਵਧੀਆ ਤਰੀਕੇ ਦੇ ਨਾਲ, ਕਿਉਂਕਿ ਅੱਗੋਂ ਬਿਮਾਰੀਆਂ ਫੈਲਣ ਦਾ ਵੀ ਡਰ ਹੈਗਾ, ਕਿਉਂਕਿ ਇਸ ਤੋਂ ਬਾਅਦ ਜਿਹੜਾ ਅਗਲਾ ਕਦਮ ਹੈਗਾ ਉਹ ਬਿਮਾਰੀਆਂ ਦਾ ਹੈ, ਤੇ ਆਰਮੀ ਵਧੀਆ ਤਰੀਕੇ ਦੇ ਨਾਲ ਇਹ ਕੰਮ ਨੂੰ ਕਰੇਗੀ ਤੇ ਕਰਦੀ ਹੈ।
ਤੁਸੀਂ ਕਹਿ ਰਹੇ ਹੋ ਕਿ ਆਰਮੀ ਨੂੰ ਦੇ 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 ਦੇਣਾ ਚਾਹੀਦਾ ਇਲਾਕਾ। ਆਰਮੀ ਨੂੰ ਸਮਝ ਲਓ ਕਿ ਵੀਹ ਪਰਸੈਂਟ ਹਾਲੇ ਤੱਕ ਇਹਨਾਂ ਇਲਾਕਾ ਦਿੱਤਾ, ਪੂਰਾ ਇਲਾਕਾ ਨਹੀਂ ਦਿੱਤਾ। ਆਰਮੀ ਜਿੰਨਾ ਵੀ ਹੋ ਸਕਦਾ ਉਹ ਕਰਨ ਡਈ ਆ।
ਦੇਖੋ ਜੀ, ਜਿਹੜਾ ਤੁਹਾਡੇ ਕਹਿਣ ਦੇ ਮੁਤਾਬਿਕ ਅੱਸੀ ਪਰਸੈਂਟ ਬਾਕੀ ਵੀ ਹੋਰ ਹੈਗਾ ਨਾ, ਜੇਕਰ ਉਹ ਵੀ ਦੇ ਦਿੱਤਾ ਜਾਵੇ ਤੇ ਇੰਨੀ ਜਿਹੜਾ ਨੁਕਸਾਨ ਹੈ ਹੋਣ ਤੋਂ ਬਚਾਇਆ ਜਾ ਸਕਦਾ ਹੈ ਜਾਨੀ। ਕਾਰਨ ਜਿਹੜੇ ਲੋਕ ਫਸੇ ਹੋਏ ਨੇ, ਪ੍ਰਸ਼ਾਸਨ ਦੇ ਕਹਿਣ ਦੇ ਉੱਤੇ ਕਈ ਨਹੀਂ ਆਉਂਦੇ, ਆਰਮੀ ਦੇ ਕਹਿਣ ਦੇ ਉੱਤੇ ਤੇ ਵੀ ਮਿਲਟਰੀ ਦੇ ਕਹਿਣ ਦੇ ਉੱਤੇ ਉਹ ਜਲਦੀ ਮੰਨ ਜਾਂਦੇ ਆ। ਉੱਥੋਂ ਦੇ ਸਰਪੰਚ ਵਗੈਰਾ ਉਹਨਾਂ ਦੇ ਕਹਿਣ ਦੇ ਉੱਤੇ ਹੀ ਉਹਨਾਂ ਨੇ ਆਪਣੇ ਘਰ ਛੱਡਣੇ ਆ। ਤੁਸੀਂ ਦੇਖਿਆ ਹੀ ਹੋਣਾ, ਕਈ ਲੋਕ ਵਿਚਾਰੇ ਇਹੋ ਜਿਹੇ ਵੀ ਹੈਗੇ ਆ ਜਿਹੜੇ ਘਰ ਨਹੀਂ ਛੱਡਣਾ ਚਾਹੁੰਦੇ, ਉੱਥੇ ਹੀ ਰਹਿਣਾ ਚਾਹੁੰਦੇ, ਜਦਕਿ ਪਾਣੀ ਉੱਥੇ ਛੇ ਛੇ ਫੁੱਟ, ਪੰਜ ਪੰਜ ਫੁੱਟ, ਸੱਤ ਸੱਤ ਫੁੱਟ ਪਾਣੀ ਹੈਗਾ।
ਕੀ ਹੋ ਰਿਹਾ ਹੁਣ? ਕਿਉਂ ਗਊਸ਼ਾਲਾ ਦਾ ਅ, ਕੀਤਾ ਜਾ ਰਿਹਾ ਰੈਸਕਿਊ ਕੀਤਾ ਜਾ ਰਿਹਾ?
ਇੱਥੇ ਜੀ ਸਾਡੇ ਕੋਲ ਅਮ, ਠਾਕੁਰ ਜੀ ਦੀ ਕਿਰਪਾ ਨਾਲ ਕੋਈ ਡੇਢ ਸੌ ਦੇ ਕਰੀਬ ਗਾਂ ਹੈ ਜੀ, ਤੇ ਪਾਣੀ ਰਾਤ ਬਾਰਾਂ ਸਾਢੇ ਬਾਰਾਂ ਵਜੇ ਤੱਕ ਆ ਗਿਆ ਜੀ। ਹੁਣ ਪਾਣੀ ਬਹੁਤ ਚੜਿਆ, ਇਸ ਕਰਕੇ ਪ੍ਰਸ਼ਾਸਨ ਤੇ ਨਾਲ ਸਾਡੀ ਸਾਰੀ ਕਮੇਟੀ ਤੇ ਇਹਦੇ ਨਾਲ ਜੀ ਅਸੀਂ ਇਹਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਰਹੇ ਹਾਂ ਜੀ, ਜਾਂ ਭਗਤ ਤਾਰਾ ਸਿੰਘ ਅਮ, ਸਕੂਲ ਦੇ ਵਿੱਚ ਜਾਂ ਜੀ ਕੋਈ ਵੀ ਜਿਹੜੀ ਵੀ ਸੁਰੱਖਿਅਤ ਥਾਂ, ਦੋ ਤਿੰਨ ਜਗ੍ਹਾ ਹੈਗੇ ਪੁਆਇੰਟ ਜੀ, ਜਿੱਥੇ ਵੀ ਸਾਨੂੰ ਅਲਾਊਡ ਜਗ੍ਹਾ ਮਿਲਦੀ ਹੈ ਤਾਂ ਆਪਾਂ ਉਹਨਾਂ ਨੂੰ ਇਹਨਾਂ ਨੂੰ ਉੱਥੇ ਸੁਰੱਖਿਅਤ ਥਾਵਾਂ ਤੇ ਪਹੁੰਚਾ ਰਹੇ ਹਾਂ ਜੀ।
ਕਿਹੜੇ ਕਿਹੜੇ ਜਾਨਵਰ ਹੈਗੇ ਤੁਹਾਡੇ ਉੱਥੇ?
ਇਹ ਸਾਡੇ ਕੋਲ ਗਊਆਂ ਜੀ, ਨਾਲ ਬੱਚੇ ਜੀ। ਜੀ ਇੱਕ ਸੌ ਸੱਠ ਪੈਂਹਠ ਦੇ ਕਰੀਬ ਹੈ ਜੀ। ਜੀ ਜੀ ਤੇ ਹਜੇ ਮਾੜੇ ਆ ਜੀ ਬਹੁਤ, ਆਲੇ ਦੁਆਲੇ ਪਾਣੀ ਆ, ਬਹੁਤ ਰਿਸਕ ਆ ਜੀ।
ਹੁਣ ਤਾਜ਼ਾ ਹਾਲਾਤ ਕੀ ਨੇ ਗਊਸ਼ਾਲਾ ਦੇ?
ਹਾਂਜੀ, ਤੇ ਰਿਸਕੀ ਆ, ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਅੰਦਰ ਵੀ ਚਿੱਕੜ ਵਗੈਰਾ ਬੜਾ ਹੋਇਆ ਪਿਆ ਆ। ਤੇ ਕੋਈ ਪਹਿਲਾਂ ਇਹਨਾਂ ਦਾ ਕੋਈ ਇੰਤਜ਼ਾਮ ਨਹੀਂ ਸੀ ਹੈਗਾ ਸਰਕਾਰ ਵੱਲੋਂ, ਤੇ ਹੁਣ ਚਲੋ ਇਸ ਤਰ੍ਹਾਂ ਹੁਣ ਤੇ ਮੌਕੇ ਤੇ ਆਣ ਕੇ ਤੇ ਬਸ ਇਹ ਲੱਗੇ ਆ ਜੀ। ਬਸ ਸਿੱਧੀ ਜਿਹੜੀ ਗੱਲ ਜੀ।
ਕੀ ਕਰ ਰਿਹਾ ਜੀ ਹੁਣ ਨਵੀਂ ਕੀ ਕਾਰਵਾਈ ਕਰ ਰਹੇ ਹੋ?
ਸਾਰੇ ਗਊਸ਼ਾਲਾ ਦੇ ਵਿੱਚ ਨਾ ਆਲੇ ਦੁਆਲੇ ਸਾਰੇ ਪਾਣੀ ਇਕੱਠਾ ਹੋ ਗਿਆ ਤੇ ਗਊਆਂ ਦੀ ਸੇਫਟੀ ਵਾਸਤੇ ਇਹਨਾਂ ਨੇ ਇੱਥੋਂ ਸ਼ਿਫਟ ਕਰਕੇ ਉੱਥੇ ਕਰ ਰਹੇ ਆ ਆਪਾਂ ਪੱਕੇ ਪ੍ਰਾਇਮਰੀ ਸਕੂਲ ਚ ਤੇ ਇੱਕ ਸਾਈ ਮੰਦਰ ਲਾਗੇ ਇੱਕ ਹੈਗਾ
ਹੂੰ
ਪਾਰਕ ਜੀ।
ਪਾਰਕਿੰਗ, ਤਾਂ ਕਿ ਇਹਨਾਂ ਉਹਨਾਂ ਜੇ ਸੇਫ ਰਹਿਣ, ਉੱਥੇ ਕੋਈ ਪਾਣੀ ਮਤਲਬ ਪੱਠਿਆਂ ਵਗੈਰਾ ਦਾ ਇੰਤਜ਼ਾਮ ਵੀ ਕਰ ਰਹੇ ਹਾਂ।
ਕਿੰਨੇ ਪਸ਼ੂ ਕਿੰਨੇ ਦਾ?
ਹੈ ਬਹੁਤ ਢਾਈ ਸੌ ਪਸ਼ੂ ਹੈਗਾ, ਪਸ਼ੂ ਤੇ ਗਊਆਂ ਹੈ।
ਅੱਛਾ, ਹੂੰ ਕਦੋਂ ਆਇਆ ਇਹ ਤੁਹਾਡੇ ਕੋਲ ਪਾਣੀ? ਕਿੰਨਾ ਕਦੋਂ ਆਇਆ ਤੇ ਕਿੰਨਾ ਤੁਹਾਨੂੰ ਮਹਿਸੂਸ ਹੋਇਆ ਵੀ ਇਹਨਾਂ ਨੂੰ ਰੈਸਕਿਊ ਕਰ ਲੈਣਾ ਚਾਹੀਦਾ?
ਹਾਂਜੀ,
ਕਦੋਂ ਪਾਣੀ ਆਇਆ, ਤੁਹਾਨੂੰ ਕਦੋਂ ਮਹਿਸੂਸ ਹੋਇਆ ਵੀ ਇਹਨਾਂ ਨੂੰ ਰੈਸਕਿਊ?
ਪਾਣੀ ਸਰ ਕੱਲ੍ਹ ਦਾ ਇਕੱਠਾ ਹੋ ਰਿਹਾ, ਪਾਣੀ ਬੈਕ ਮਾਰ ਰਿਹਾ ਸੱਕੀ ਦਾ ਪਾਣੀ, ਉਹ ਸਾਰਾ ਉਹਦੇ ਆਲੇ ਦੁਆਲੇ ਪਾਣੀ ਇਕੱਠਾ ਹੋ ਗਿਆ।
ਹੂੰ
ਹੁਣ ਉਹ ਸਾਰੇ ਮੈਂਬਰ ਇਕੱਠੇ ਹੋਏ ਨੇ ਤੇ ਗਊਆਂ ਦੀ ਸਿਕਿਉਰ ਰੈਸਕਿਊ।
ਹੂੰ।